ਕਿ ਹਾਕਮ ਹੁਕਮ ਚਲਾਉਣ ਵਿੱਚ ਚੂਰ ਨੇ, ਹਾਕਮ ਹੁਕਮ ਚਲਾਉਣ ਦੇ ਨਸ਼ੇ ਵਿੱਚ ਚੂਰ ਨੇ, ਇਨਸਾਨੀਅਤ ਤੋਂ ਬਹੁਤ ਦੂਰ ਨੇ। ਸ਼ਰਮ ਆਉਂਦੀ ਹੈ ਆਹ ਦੇਖ ਕੇ ਕਿ ਜਿਨ੍ਹਾਂ ਦੇ ਸਿਰ ਤੇ ਕਰੋੜਾਂ ਰੁਪਏ ਦਾ ਕਾਉ ਸੈਸ ਇਕੱਠਾ ਕੀਤਾ ਜਾਂਦਾ ਹੈ, ਉਹ ਗੰਦ ਵਿੱਚ ਮੂੰਹ ਮਾਰਨ ਲਈ ਮਜਬੂਰ ਨੇ, ਗੰਦ ਵਿੱਚ ਮੂੰਹ ਮਾਰਨ ਲਈ ਮਜਬੂਰ ਨੇ। ਸਾਥੀਓ, ਲੀਡਰਾਂ ਨੇ ਵੋਟਾਂ ਦੇ ਪਿੱਛੇ ਇਹੋ ਜਿਹੀ ਦੌੜ ਲਾ ਦਿੱਤੀ ਹੈ, ਬਸ ਆਪਣੀਆਂ ਪਾਰਟੀਆਂ ਨੂੰ, ਆਪਣੇ ਸੰਗਠਨਾਂ ਨੂੰ ਸਟਰੋਂਗ ਕਰੀ ਜਾਂਦੇ ਆ, ਲੇਕਿਨ ਇਨਸਾਨ ਤਾਂ ਛੱਡੋ, ਜਿਹੜੇ ਬੇਸਹਾਰਾ ਪਸ਼ੂਆਂ ਦੇ ਸਿਰ ਤੇ ਕਰੋੜਾਂ ਰੁਪਏ ਦਾ ਟੈਕਸ ਇਕੱਠਾ ਕਰਦੇ ਆ, ਉਹਨਾਂ ਦੀ ਵੀ ਹਾਲਤ ਦੇਖੋ ਕਿਹੋ ਜਿਹੀ ਦੁਰਲਭ ਹੋਈ ਹੈ। ਦੇਖ ਕੇ ਸੱਚੀਓ ਸ਼ਰਮ ਆਉਂਦੀ ਹੈ, ਸੱਚੀਓ ਦੇਖ ਕੇ ਲਾਹਨਤਾਂ ਪਾਉਣ ਨੂੰ ਜੀ ਕਰਦਾ। ਉਹ ਜਿਹੜਾ ਗੰਦ ਉੱਥੇ ਨਹੀਂ ਪਿਆ, ਜੀ ਕਰਦਾ ਉਹਦਾ ਟੋਕਰੇ ਭਰ ਭਰ ਕੇ ਲੀਡਰਾਂ ਦੇ ਸਿਰ ਤੇ ਰੱਖਾਂ ਤੇ ਉਹਨਾਂ ਨੂੰ ਦੱਸਾਂ ਕਿ ਆਹ ਅਸਲੀ ਸ਼ੀਸ਼ਾ। ਮੈਂ ਇੱਥੇ ਤਾਂ ਰੁਕਿਆ ਜਿਵੇਂ ਉਹ ਪਸ਼ੂ ਵਿਚਾਰਾ ਮੇਰੇ ਵੱਲ ਦੇਖ ਕੇ ਕਹਿੰਦਾ ਹੋਵੇ ਕਿ ਭਾਈ ਸਾਡੀ ਖ਼ਬਰ ਵੀ ਲਾ ਦਿਓ, ਸਾਡੀ ਕਿਸੇ ਨੇ ਬਾਤ ਨਹੀਂ ਪੁੱਛਣੀ।